ਓਏ, ਖੜ ਜਾ ਤੂੰ, ਖੜ ਜਾ ਤੂੰ, ਖੜ, ਖੜ ਜਾ। ਊਧਮ, ਫਿਰ ਤੇ ਹੱਥ ਨਹੀਂ ਧੋਣੇ, ਹਰ ਕੱਪੜਿਆਂ ਨੂੰ ਲਾ ਰਿਹਾ ਤੂੰ ਹੱਥ। ਤੇਰੀ ਕੁਟਾਈ ਹੋ ਜਾਣੀ ਹੈ, ਤੂੰ ਲੜਾ ਰਿਹਾ ਇਹਨਾਂ ਨੂੰ। ਹੁਣ ਤੇਜ਼ ਕਰ। ਊਧਮ ਹਟਦਾ ਨਹੀਂ, ਹਟਦਾ ਨਹੀਂ। ਓਏ, ਮੈਂ ਤੇਰੇ ਥੱਪੜ ਧਰ ਦੂੰਗੀ ਇੱਕ ਊਧਮ। ਨਹੀਂ, ਹਟ ਜਾ, ਹਟਦਾ ਨਹੀਂ।
ਚੀਤਾ ਹੈ, ਚੀਤਾ ਦੇ।
ਆਪਣੀ ਉਹ ਚੱਕ ਲੈ ਪੈਨ ਵਾਲੀ ਡੱਬੀ, ਫਿਰ ਸਕੂਲ ਜਾਣਾ ਹੈ। ਅੱਜ ਤਾਂ ਚੱਲ ਸੰਡੇ ਤੇ ਸਰ ਗਿਆ। ਹਟਦਾ ਨਹੀਂ ਸ਼ਰਾਰਤਾਂ ਤੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਦੀਪ ਕੌਰ, Punjabi cooking and Punjabi culture ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਹੈ ਜੀ। ਅੱਜ ਤਾਂ ਬਹੁਤ ਜ਼ਿਆਦਾ ਥੱਕ ਗਏ ਮਾਂ ਪੁੱਤ ਦੋਨੇ ਜਣੇ ਅਸੀਂ ਕੰਮ ਕਾਰ ਕਰਕੇ, ਠੀਕ ਹੈ। ਸਵੇਰ ਦੇ ਲੱਗੇ ਹੋਏ ਸੀ। ਪਹਿਲਾਂ ਸਵੇਰੇ ਸਾਰਾ ਵਿਹੜਾ ਸੁੰਭਰਿਆ ਮੈਂ, ਵਿਹੜਾ ਸੰਭਰ ਕੇ ਸਾਰਾ ਹਨਾ, ਫਿਰ ਆਪਣਾ ਰੋਟੀ ਪਾਣੀ ਬਣਾਇਆ। ਅੱਖ 'ਚ ਪਤਾ ਨਹੀਂ ਕੀ ਪੈ ਗਿਆ। ਰੋਟੀ ਪਾਣੀ ਬਣਾ ਕੇ ਫਿਰ ਅਸੀਂ ਧੋਈ ਮਾਂ ਪੁੱਤ ਨੇ ਕਣਕ, ਮੈਂ ਤੇ ਊਧਮ ਨੇ ਹਨਾ। ਊਧਮ ਨੇ ਪਾਣੀ ਪਾਇਆ ਪਾਈਪ ਨਾਲ ਤੇ ਮੈਂ ਧੋਈ ਹਨਾ। ਫਿਰ ਪਤਾ ਨਹੀਂ ਕੀ ਆ ਗਿਆ ਮਨ 'ਚ, ਪਾਣੀ ਪਾਉਂਦੇ ਪਾਉਂਦੇ ਮੇਰੇ ਉੱਪਰ ਪਾਣੀ ਸੁੱਟਤਾ। ਮੈਂ ਕਿਹਾ, "ਊਧਮ ਹਟਦਾ ਨਹੀਂ।" "ਨਹੀਂ ਮੰਮਾ, ਮੈਂ ਤੁਹਾਡੇ ਉੱਪਰ ਨਹੀਂ ਸੁੱਟਿਆ ਹੈਗਾ," ਐਂ ਕਹਿ ਕੇ ਚਲੋ ਜੀ ਫੇਰ ਲੱਗ ਗਏ ਪਾਣ। ਫੇਰ ਮੇਰੇ ਉੱਪਰ ਪਾਣੀ ਸੁੱਟਦੇ, ਮੇਰੇ ਮੂੰਹ ਤੇ ਸੁੱਟਦੇ। ਮੈਨੂੰ ਆਇਆ ਗੁੱਸਾ, ਮੈਂ ਖੋਹ ਕੇ ਪੈਪ ਊਧਮ ਦੇ ਪਾਣੀ ਮਾਰਿਆ। ਦੋਨੇ ਮਾਂ ਪੁੱਤ ਪੂਰੀ ਹੋਲੀ ਖੇਡੇ ਅੱਜ ਤਾਂ ਅਸੀਂ, ਬਹੁਤ ਜ਼ਿਆਦਾ ਇੰਜੋਏ ਕੀਤਾ। ਊਧਮ ਆ ਜਾ, ਇਹ ਕੀ ਨੇੜੇ ਨਾ ਲਾ ਦੀਂ ਕੁੱਤੇ ਨੂੰ। ਲੋ ਜੀ, ਕਣਕ ਛੱਤ ਫੇਰ ਲਈ ਏ। ਪਹਿਲਾਂ ਉੱਥੇ ਰੱਖੀ ਹੋਈ ਸੀ ਕਣਕ, ਫਿਰ ਸਰਦਾਰ ਜੀ ਨਾਲ ਲਾ ਕੇ ਮੈਂ ਇੱਧਰ ਕਰਾ ਲਈ ਹਨਾ। ਉੱਥੇ ਛਾਂ ਆ ਗਈ ਸੀਗੀ। ਉਹ ਤਾਂ ਸੁੱਕੀ ਨਹੀਂ ਹੈਗੀ।
ਰੋਕ ਦੀ।
ਹਜੇ ਸੁੱਕੀ ਨਹੀਂ ਹੈ ਕਣਕ। ਐ ਕਰਾਂ, ਇਸੀ ਮੰਜੇ ਪਰ ਕਰ ਦੇਵਾਂ ਇਹਨੂੰ, ਅੰਦਰ ਕਰ ਲਵਾਂ ਮੰਜੇ ਪਰ ਕਰ। ਲੈ ਮੈਸਾਂ ਬੰਨੀਏ ਫਿਰ। ਊਧਮ ਲੈ ਆਹ ਪੰਪ ਫੜ ਪੁੱਤ, ਉਰੇ ਆ ਉਧਰ, ਉਹ ਉੱਧਰ ਤੇ ਫੜ ਇਹਨੂੰ, ਉਧਰਲੇ ਮੰਜੇ ਪਰ ਕਰਦੀ। ਉਹ ਫੜ ਕੋਨਾ, ਕੋਨਾ। ਪੰਪ ਉਰੇ ਰੱਖ ਦੇ। ਆ ਜਾ ਛੇਤੀ। ਛੇਤੀ ਆ ਜਾ। ਲੈ ਮੈਸਾਂ ਅੰਦਰ ਬੰਨੀਏ ਫਿਰ। ਬਹੁਤ ਟਾਈਮ ਹੋ ਗਿਆ। ਕੰਮ ਕੁੰਮ ਨਿਬੇੜ ਗਏ ਅਸੀਂ ਹਨਾ, ਕਣਕ ਧੋਤੀ, ਫਿਰ ਕੱਪੜੇ ਵਗੈਰਾ ਧੋਏ, ਚਾਦਰਾਂ ਚੂਦਰਾਂ ਧੋਈਆਂ ਅੱਜ। ਚਾਦਰਾਂ ਧੋ ਕੇ ਥੱਕ ਗਈ ਫਿਰ ਮੈਂ। ਫਿਰ ਤਾਂ ਬਸ ਰੋਟੀ ਬਣਾ ਕੇ ਖਾ ਕੇ, ਊਧਮ ਕਹਿੰਦਾ ਮੈਂ ਤਾਂ ਨਮਕੀਨ ਚੌਲ ਖਾਣੇ। ਬਸ, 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 ਐ ਨਾ ਕਰ। ਪਾਪਾ ਹੋ ਗਏ, ਫਿਰ ਅੰਦਰ ਚਕਵਾ ਲੂੰਗੀ, ਇੱਕ ਮੰਜੇ ਪਰ ਕਰ ਦੇਣਾ। ਬਸ ਫਿਰ ਨਮਕੀਨ ਚੌਲ ਖਾ ਕੇ ਉਦੋਂ ਨੂੰ ਸਿਰ ਨਵਾ ਕੇ ਬਸ ਜੂੰ ਸੋਏ ਅਸੀਂ ਤਾਂ ਉਦੋਂ ਮੈਂ ਆਪਣਾ ਉਸ ਤੋਂ ਬਾਅਦ ਚ ਹਨਾ ਥੋੜੀ ਦੇਰ ਹੋਈ ਹੈ, ਹੁਣੇ ਉੱਠੇ ਆ। ਤੇ ਸਾਡੇ ਪਾਪਾ ਜੀ ਵੀ ਆ ਗਏ ਅੱਜ। ਪਾਪਾ ਜੀ ਕਿੱਥੇ ਗਏ ਹੋਏ ਸੀਗੇ, ਤੁਹਾਨੂੰ ਉਹ ਵੀ ਦੱਸਦੇ ਹਾਂ। ਪਾਪਾ ਜੀ ਸੀਗੇ ਜੀ ਸਾਡੇ ਬਿਮਾਰ, ਕਾਫੀ ਦਿਨਾਂ ਤੋਂ ਬਿਮਾਰ ਚੱਲ ਰਹੇ ਸੀਗੇ ਤੇ ਉਹਨਾਂ ਨੂੰ ਅਸੀਂ ਹਸਪੀਟਲ 'ਚ ਐਡਮਿਟ ਕਰਾਇਆ ਹੋਇਆ ਸੀਗਾ ਤੇ ਅੱਜ ਆ ਗਏ। ਅਸੀਂ ਤਾਂ ਹਜੇ ਕੱਲ ਨੂੰ ਲੈਣ ਜਾਣਾ ਸੀਗਾ, ਪਾਪਾ ਜੀ ਆਪਣੇ ਆਪ ਅੱਜ ਆ ਗਏ। ਸਗੋਂ ਸਰਦਾਰ ਜੀ ਨੇ ਵੀ ਦੇਖਿਆ, ਮੈਂ ਪਿੱਛੇ ਮੱਝਾਂ ਬੰਨਣ ਗਈ ਹੋਈ ਸੀਗੀ ਦੁਪਹਿਰ ਦੀਆਂ। ਆ ਜਾਓ, ਮੈਂ ਇੱਧਰ ਚੱਕ ਲਿਆ। ਸੁੱਕ ਗਏ ਹੁਣ ਕੱਪੜੇ ਨਾ। ਤੇ ਪਾਪਾ ਜੀ ਦੇ ਨਾ ਸਾਰੇ ਸਰੀਰ ਦੇ ਸੋਜਾ ਆ ਗਿਆ ਸੀਗਾ ਇੱਕਦਮ ਹੀ ਹਨਾ। ਸੋਜਾ ਆਉਣ ਕਰਕੇ ਫਿਰ ਪਾਪਾ ਜੀ ਕਹਿੰਦੇ ਮੈਨੂੰ ਤਾਂ ਹਸਪੀਟਲ ਛੱਡ ਕੇ ਆਓ, ਨਹੀਂ ਤਾਂ ਸੌਖੇ ਜਾਂਦੇ ਨਹੀਂ ਹੈਗੇ ਹਸਪੀਟਲ 'ਚ ਆਪਣੇ ਆਪ ਤੋਂ। ਫਿਰ ਅਸੀਂ ਹਸਪੀਟਲ 'ਚ ਤੁਸੀਂ ਲਾ ਲਓ ਸੋਮਵਾਰ ਦੇ ਐਡਮਿਟ ਕਰਾਏ ਹੋਏ ਸੀਗੇ, 5-6 ਦਿਨ ਹੋ ਗਏ, ਕੱਲ੍ਹ ਨੂੰ ਹਫਤਾ ਹੋ ਜਾਣਾ ਸੀਗਾ ਤੇ ਅੱਜ ਆ ਗਏ ਹਨਾ। ਤੇ ਹੁਣ ਪਤਾ ਨਹੀਂ ਕਿੱਧਰ ਨੂੰ ਲੰਘ ਗਏ। ਲਓ ਜੀ, ਕੱਪੜੇ ਤਾਰ ਲਏ, ਬਾਕੀ ਗੱਲ ਮੈਂ ਤੁਹਾਡੇ ਨਾਲ ਬੈਠ ਕੇ ਕਰਦੀ ਹਾਂ ਫਿਰ ਰੁਕ ਕੇ। ਕੱਪੜੇ ਤਾਰ ਕੇ ਅੰਦਰ ਰੱਖੇ ਆਂਦੀ ਆਹ ਕੰਫਰਟ ਵਗੈਰਾ, ਚਾਦਰਾਂ ਚੁਦਰਾਂ ਧੋਤੀਆਂ ਹਨਾ। ਬਸ ਹੁਣ ਸਰਾਧ ਚੱਲ ਰਹੇ ਨੇ ਤੇ ਤਿਉਹਾਰ ਆਉਣ ਵਾਲੇ ਸਾਰੇ ਸ਼ੁਰੂ ਨੇ ਹਨਾ। ਮੈਂ ਸੋਚਦੀ ਮੈਂ ਵੀ ਬਸ ਥੋੜਾ ਥੋੜਾ ਕਰਕੇ ਝਾੜ ਲੈਣੀ, ਕਿਉਂਕਿ ਸਾਡੇ ਸਾਰੇ ਤਾਏ ਚਾਚੇ ਦੇ ਘਰ ਝਾੜਨ ਲੱਗ ਗਏ। ਮੈਂ ਮੇਲੇ ਨੂੰ ਝਾੜ ਚੜਾਈ ਕਰੀ ਸੀਗੀ, ਕਾਫੀ ਕਰ ਲਈ ਸੀਗੀ ਝਾੜ ਚੜਾਈ, ਬਸ ਕਿਚਨ ਕਿਚਨ ਰਹਿੰਦੀ ਸੀਗੀ। ਚਲੋ ਹੁਣ ਫੇਰ ਦੁਬਾਰੇ ਹਨਾ ਟੋਕਾ ਫੋਕਾ ਫੇਰ ਦਿੰਨੀ ਸਾਰੇ ਘਰ 'ਚ ਹੱਥ। ਮੈਂ ਤਾਂ ਜਦੋਂ ਪਾਪਾ ਜੀ ਹਸਪੀਟਲ 'ਚੋਂ ਆਏ, ਉਹਨਾਂ ਦੇ ਕੱਪੜੇ ਵੀ ਫਟਾਫਟ ਕਹਿ ਰਹੇ ਵੀ ਹਸਪੀਟਲ ਵਾਲੇ ਨੇ ਵੀ ਕੱਢ ਦੋ ਤੁਸੀਂ ਨਾ, ਕੱਢ ਕੇ ਹਸਪੀਟਲ ਕੱਪੜੇ ਵੀ ਧਵਾ ਤੇ। ਚਾਦਰਾਂ ਚ ਵੀ ਤਿੰਨੇ ਬੈੱਡਾਂ ਦੀ ਧੋ ਤੇ ਚੱਕ ਕੇ। ਤੇ ਗੁਰਦੁਆਰਾ ਸਾਹਿਬ 'ਚ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ। ਚਲ ਕੱਪੜੇ ਰੱਖੇ ਜਾਂਦੇ, ਫਿਰ ਤੁਹਾਨੂੰ ਮਿਲਦੀ ਹਾਂ। ਚਲ ਆ ਜਾ, ਮੈਸਾਂ ਕੋਲ ਚੱਲੀਏ। ਮੈਸਾਂ ਨੂੰ ਕਰ ਉਹ ਦੇਖ ਚੜ ਗਿਆ ਉੱਪਰ ਮੰਜੇ ਨੂੰ। ਮੈਂ ਕਿਹਾ ਤਾਂ ਨਾ ਵੀ ਆਹ ਮੰਜੇ ਪਰ ਚੜੂਗਾ ਹੁਣ, ਦੇਖ ਚੜ ਗਿਆ। ਤਾਂ ਹੀ ਮੈਂ ਕਣਕ ਕੱਢੀ। ਚੱਲ ਨੀਚੇ ਉਤਰ, ਚੱਲ, ਅੱਜ ਨਹੀਂ ਬੈਠਣਾ ਹੈਗਾ ਇੱਧਰ। ਕਣਕ ਸੁੱਕਣੀ ਪਾਣੀ ਹੈ, ਚੜ ਚੜ ਬਹਿ ਗਿਆ ਅੱਜ। ਖੜਿਆ ਕਰਦਾ ਫਿਰ ਉਹ ਮੰਜੇ ਪਰ ਨਾ ਬਹਿ ਜਾ। ਬਸ ਪਾਪਾ ਔਰ ਬਾਪੂ ਜੀ ਆ ਜਾਣੇ ਇੱਕ ਵਾਰ ਫੇਰ। ਆ ਜਾਓ ਤੁਮ। ਅੰਕਲ।
ਹਾਂਜੀ।
ਅੰਜਨ ਚਲਾ ਦੋ, ਟੋਕਾ ਮੈਂ ਆਪੇ ਕਰ ਲੂੰਗੀ।
ਹਾਂਜੀ।
ਅੰਜਨ ਚਲਾ ਦੋ, ਟੋਕਾ ਮੈਂ ਆਪੇ ਕਰ ਲੂੰਗੀ। ਬਸ ਅੰਜਨ।
कर देंगे मैं आगा टोका।
ਹੈ?
वो ला देंगे मैं।
ਨਹੀਂ ਥੋੜਾ।
करेंगे आगा कर देंगे काम।
ਅੱਛਾ।
ਕਰ ਦੂੰਗਾ ਮੈਂ ਨਾ, ਬੈੱਡ ਬੁੱਡ ਕੱਢਣਾ।
ਨਹੀਂ ਨਹੀਂ, ਬਸ ਅੰਜਨ ਅੰਜਨ ਚਲਾ, ਟੋਕਾ ਤਾਂ ਮੈਂ ਆਪੇ ਕਰ ਦੂੰਗੀ। ਚਲਾ ਦੂੰ, ਟੋਕਾ ਤਾਂ ਮੈਂ ਕਰ ਦੇਣਾ ਆਪੇ। ਟੋਕਾ ਕਰਨਾ ਮੈਂ 5 ਮਿੰਟ ਲਾਣੇ।
ਬੰਦ ਕਰੀ ਦੀ। ਆਹ ਤਾਰ ਵੀ ਕੱਟਣੀ ਹੋਈ ਹੈ। ਪਹਿਲਾਂ ਅੰਦਰ ਪਾ। ਲਓ ਜੀ, ਪਹਿਲਾਂ ਟੋਕਾ ਕਰੀਏ ਆਪਾਂ, ਫੇਰ ਗੱਲਾਂ ਬਾਤਾਂ ਕਰਦੇ ਆ ਤੁਹਾਡੇ ਨਾਲ ਟੋਕਾ ਕਰਕੇ। ਉਦੋਂ ਮੈਂ ਟੋਕਾ ਦੇਖ ਲਓ ਕਿੰਨਾ ਕੁ ਕਰਨਾ ਸਾਰਾ।
ਸਾਰੇ ਕਰਤਾ। ਰੁਕ ਜਾ ਹਜੇ। ਚੱਲ, ਹੋ ਗਿਆ।
इसके ਵਿੱਚ ਲਾਈ, ਪੰਪ ਉੱਪਰ ਆ ਗਿਆ।
ਝਾੜੂ ਉਰੀ ਹੈ, ਮਾਰ ਰਹੀ ਹਾਂ ਝਾੜੂ ਤਾਂ ਮੈਂ। ਉਹ ਕਰ ਦੋ ਮੇਰੇ ਨਾਲ, ਉਹ ਕਰਾ ਦੋ ਮੰਜਾ ਅੰਦਰ ਵਾਲਾ, ਕੁੱਤਾ ਬੈਠ ਗਿਆ ਤਾਂ। ਯਾਰ ਝਾੜੂ ਪਤਾ ਨਹੀਂ ਮੈਂ ਕਿੱਥੇ ਰੱਖਿਆ। ਦੇਖੀ, ਹਮੇ ਅੱਜ ਆਹ ਹਰਾ ਜਿਹਾ ਕੱਪੜਾ ਕਰਿਆ ਉਰੇ ਸੈੱਟ ਧੋਣੇ ਵਾਸਤੇ। ਟੂਟੀਆਂ ਭੱਜ ਗਈ।
ਕੋਈ ਨਾ, ਅੱਜ ਗੱਲ ਉਹ ਹਰਾ ਕੱਪੜਾ ਤਾਂ ਉਹ ਲਿਆਵਾਂ ਬਸ ਇੱਕ ਦਿਨ ਲੋਹਾ।
ਉਹ ਲਾਲੀ, ਉਹ ਯੋ ਹਰਾ ਕੱਪੜਾ ਨਾ, ਉਹ ਕੱਟਾ ਨਾ ਉਰਾ ਬੰਨੇ ਤੇ ਭੈਣ ਨਹਾਣਾ ਲਗਾ।
ਕਹਿੰਦੇ ਹੁਣ ਰਾਤ ਨੂੰ ਕੌਣ ਬੁਰਸ਼ ਕਰੇ ਕਰਾਏ? ਮੈਂ ਉਹ ਬੰਨੇ ਮੈਂ ਅੰਦਰ। ਮੈਂ ਤੂੜੀ ਜੀ ਕਰੀ ਤਾਂ ਹੈ ਸੀ ਉੱਥੇ ਨੂੰ ਇਕੱਠੀ।
ਚਾਰ ਤਾਂ ਨਹੀਂ ਲਾਇਆ।
ਹਜਰ ਲਾਣਾ ਦਾ ਫਿਰ ਮੈਂ ਉਹ ਕਰਨ ਚਲੀ ਤੇ ਮੈਂ ਅੰਕਲ ਦੇ ਇੰਜਨ ਸਟਾਰਟ ਕਰਾ ਲਗਾ। ਮੈਂ ਕਿਹਾ ਅੰਕਲ ਨਾ, ਮੈਂ ਕਰਿਆ ਇੰਜਨ ਸਟਾਰਟ ਅੰਕਲ।
ਉਹ ਕੌਣ ਅੰਕਲ ਕਰ ਗਿਆ? ਚਰੀ ਕਿਨੇ ਵੱਢੀ?
ਮੈਂ ਵਢਾਈ ਆ।
ਅੰਕਲ ਨੇ?
ਹਾਂ।
ਤੇ ਤੂੜੀ ਪਾਈ ਆ ਉਹ?
ਹੈ? ਤੂੜੀ ਪਾਈ ਨਹੀਂ, ਉਹੀ ਇਕੱਠੀ ਕਰੀ ਐ ਮੈਂ, ਉਹੀ ਇਕੱਠੀ ਜੀ ਕਰਤੀ। ਪਾਥੀਆਂ ਹੈਗੀਆਂ ਕੱਢੀਆਂ? ਪਹਿਲਾਂ ਐਂ ਦੱਸੋ। ਫਿਰ ਪਹਿਲਾਂ ਪਾਥੀਆਂ ਕੱਢ ਲਓ, ਤੂੜੀ ਮੈਂ ਰਲਾ ਦੇਵਾਂ। ਮੈਂ ਉੱਥੇ ਝਾੜੂ ਮਾਰਿਆ ਮੈਂਨੇ।
ਦੋ ਟੋਕਰੇ ਗੇਰਨੇ ਇੱਕ।
ਫਿਰ ਗੇਰੋ, ਨੇਰਾ ਹੋਣੇ ਤੇ ਪਹਿਲਾਂ ਪਾਥੀਆਂ ਗੇਰ ਦੋ। ਆ ਪਿਆ, ਆ ਪਿਆ ਟੋਕਰਾ, ਚੱਕ ਲੈ ਜਾ। ਆ ਤੂੰ ਗਿਰ ਨਾ ਜਾਈਂ। ਇਹ ਓਏ, ਬਚ ਗਿਆ, ਹੁਣ ਰੁੜ ਗਿਆ ਤਾਂ।
ਸਾਰਾ ਪਿਆ ਰਹਿੰਦਾ ਹੈ। ਸਵੇਰੇ ਸੰਭਿਆ ਸੀਗਾ ਹਜੇ ਮੈਂ। ਤੇ ਬਾਕੀ ਤੁਹਾਨੂੰ ਦੱਸਦੀ ਆ ਹਨਾ, ਤੁਸੀਂ ਪੁੱਛਦੇ ਸੀਗੇ ਵੀ ਮੁੰਡਾ ਤੁਹਾਡੇ ਕਿਹੜੇ ਦਿਓਰ ਕੋਲੇ ਹੋਇਆ। ਕਈਆਂ ਦੇ ਕਮੈਂਟ ਆਏ ਜੀ, ਕਹਿੰਦੇ ਵੀ ਜਿਹੜਾ ਇਹਨਾਂ ਦਾ ਦਿਓਰ ਹੈ ਕਾਕਾ, ਵੀ ਉਹਦੇ ਕੋਲੇ ਮੁੰਡਾ ਹੈ। ਪਹਿਲਾਂ ਤੁਸੀਂ ਆਪ ਸਿਆਣੇ ਹੋ, ਮੈਨੂੰ ਇਹ ਗੱਲ ਦਾ ਜਵਾਬ ਦਿਓ ਵੀ ਉਹਨਾਂ ਦੇ ਮੁੰਡਾ ਇੱਥੇ ਥੋੜੀ ਹੋਊਗਾ, ਉਹਨਾਂ ਦੇ ਮੁੰਡਾ ਕੈਨੇਡਾ ਹੋਊਗਾ। ਮੈਂ ਕਿਵੇਂ ਚਲੀ ਗਈ ਕੈਨੇਡਾ? ਉਹਨਾਂ ਦੇ ਨਹੀਂ ਜੀ ਹੋਇਆ ਮੁੰਡਾ, ਮੁੰਡਾ ਹੋਇਆ ਸਾਡੀ ਭੂਆ ਦੇ ਮੁੰਡੇ ਕੋਲ। ਜਿਹੜਾ ਜੇ ਤੁਹਾਨੂੰ ਯਾਦ ਹੋਵੇ, ਤੁਸੀਂ ਵੀਡੀਓ ਦੇਖਦੇ ਹੋਵੋ ਹਨਾ, ਪਿਛਲੇ ਸਾਲ ਜਤਿੰਦਰ ਦੇ ਵਿਆਹ ਤੋਂ ਬਾਅਦ ਚ ਵਿਆਹ ਹੋਇਆ ਸੀਗਾ ਤੇ ਆਪਾਂ ਗਏ ਸੀਗੇ ਹਨਾ ਵਿਆਹ ਦੇ ਵਿੱਚ, ਜਾਗੋ ਵਗੈਰਾ ਵੀ ਕੱਢੀ ਸੀ, ਤੁਸੀਂ ਦੇਖਿਆ ਹੋਣਾ। ਪਿਛਲੇ ਸਾਲ 11ਵੇਂ ਮਹੀਨੇ 'ਚ ਵਿਆਹ ਹੋਇਆ ਸੀਗਾ ਤੇ ਉਹਨਾਂ ਦੇ ਕੋਲੇ ਹੋਇਆ ਜੀ ਮੁੰਡਾ, ਨਵਦੀਪ ਤੇ ਰਜਵਿੰਦਰ ਕੋਲ। ਰਜਵਿੰਦਰ ਹੈ ਕਿ ਕਿਆ ਨਾਮ ਹੈ, ਮੈਂ ਤਾਂ ਨਾਮ ਭੁੱਲ ਗਈ ਆਪਣੀ ਦਰਾਣੀ ਦਾ। ਉਹਨਾਂ ਕੋਲੇ ਹੋਇਆ ਜੀ ਮੁੰਡਾ। ਤੇ ਬਾਕੀ ਕਈ ਕਹਿੰਦੇ ਵੀ ਤੁਹਾਡਾ ਭਾਣਜਾ ਲੱਗਿਆ। ਭਾਣਜਾ ਤਾਂ ਤਾਂ ਲੱਗਦਾ ਜੀ ਜੇ ਸਾਡੀ ਭੂਆ ਦਾ ਮੁੰਡਾ ਹੋ, ਮਤਲਬ ਕਿ ਮੇਰੀ ਨਨਾਣ ਦਾ ਮੁੰਡਾ ਹੁੰਦਾ, ਤਾਂ ਸਾਡਾ ਭਾਣਜਾ ਲੱਗਣਾ ਸੀਗਾ। ਫਿਰ ਮੈਂ ਮਾਮੀ ਬਣਨਾ ਸੀਗਾ, ਤਾਈ ਨਹੀਂ ਬਣਨਾ ਸੀਗਾ। ਜਦੋਂ ਆਪਾਂ ਤਾਇਆ ਤਾਈ ਬਣਦੇ ਆ ਤਾਂ ਜਿਹੜੇ ਆਪਣੇ ਭਰਾ ਦੇ ਬੱਚੇ ਹੁੰਦੇ ਆ, ਦਿਓਰ ਦੇ ਬੱਚੇ ਹੁੰਦੇ ਆ, ਉਹ ਆਪਣੇ ਭਤੀਜੇ ਭਤੀਜੀਆਂ ਲੱਗਦੇ ਆ। ਜੇ ਮੰਨ ਲਓ ਵੱਡੇ ਦੇ ਬੇਟਾ ਹੋਵੇ, ਜਿਵੇਂ ਆਪਣੇ ਕਹਿ ਦਈਏ ਆਪਾਂ ਜੇਠ ਕੋਲ ਬੇਟਾ ਹੋਇਆ, ਛੁਣਛੁਣੀ ਲੱਗੀ ਹੱਥ ਦੀ, ਤਾਂ ਉਹ ਵੀ ਆਪਣੇ ਭਤੀਜੇ ਭਤੀਜੀ ਲੱਗਦੇ ਆ। ਤੇ ਜਦੋਂ ਮੈਂ ਭੂਆ ਬਣੂੰਗੀ, ਮੈਂ ਤੁਹਾਨੂੰ ਸਾਰਿਆਂ ਨੂੰ ਦੱਸੂੰਗੀ ਜੀ ਵੀ ਹਾਂਜੀ ਮੈਂ ਹੁਣ ਭੂਆ ਬਣ ਗਈ, ਤੁਹਾਡੇ ਨਾਲ ਹਰ ਇੱਕ ਵੀਡੀਓ ਸ਼ੇਅਰ ਕਰੂੰਗੀ। ਪਰ ਫਿਲਹਾਲ ਆਪਾਂ ਤਾਇਆ ਤਾਈ ਬਣੇ ਆ। ਤਾਇਆ ਤਾਈ ਤਾਂ ਕਾਫੀ ਵਾਰੀ ਬਣ ਲਏ ਚਲੋ, ਪਰ ਫਿਰ ਵੀ ਨਵਾਂ ਜੀ ਆਇਆ, ਉਹਦੇ ਵੀ ਆਪਾਂ ਤਾਇਆ ਤਾਈ ਬਣੇ ਆ। ਖੜ ਜਾ ਤੂੰ, ਖੜ ਜਾ। ਤੂੰ ਕੋਠੇ 'ਤੇ ਚੜ੍ਹ ਕੇ ਬੁਰਸ਼ ਕਰ ਰਹੀ ਹੁਣ? ਤੂੰ ਕੋਠੇ 'ਤੇ ਚੜ੍ਹ ਕੇ ਬੁਰਸ਼ ਕਰ ਰਹੀ ਹੁਣ ਰਾਤ ਨੂੰ? ਦੰਦ ਘਸ ਜੂਗੇ ਤੇਰੇ। ਉਹੀ ਛੋਟੇ ਹੁੰਦੇ ਜਵਾਕ ਬੁਰਸ਼ਾਂ ਨੂੰ ਬਥੇਰੇ ਭੱਜਾਂ, ਬੜੇ ਹੋ ਕੇ ਨਹੀਂ ਕਰਦੇ। ਲਓ ਜੀ, ਹੁਣ ਮੱਝਾਂ ਕਰੀਏ ਅੰਦਰ। ਪਾ ਤੇ ਚਾਰ। ਲਿਆ ਮੈਂ ਰਲਾਵਾਂ, ਜਾਓ ਪਾਥੀ ਲੈ ਕੇ ਆਓ ਕੱਢ ਕੇ। ਹੈਂ? ਮੈਨੂੰ ਦੱਸ ਦਿਓ ਕਿਸ ਤਰ੍ਹਾਂ ਦੀ, ਮੈਂ ਕੱਢਦਾ ਹੁਣ।
ਉਹ ਨਹੀਂ ਬਾਈ, ਉੱਲੀ ਵਾਲਾ ਕੁਛ ਨਹੀਂ ਹੁੰਦਾ, ਮਲਕਾ ਪਾ ਦਿਆ ਪਿੱਛੇ।
ਲੋ ਜੀ, ਮਿਲੋ ਸਾਡੇ ਪਾਪਾ ਜੀ ਨੂੰ। ਪਾਪਾ ਜੀ, ਹੈਲੋ ਹਾਈ ਕਰ ਦਿਓ ਸਾਰਿਆਂ ਨੂੰ। ਕਹਿ ਦੇ ਮੈਂ ਠੀਕ ਹਾਂ ਹੁਣ। ਕਹਿ ਦੋ ਮੈਂ ਠੀਕ ਹਾਂ, ਹੈਲੋ ਹਾਈ ਕਰ।
ਹਾਂ ਹਾਂ ਭਾਈ, ਠੀਕ ਹੈ, ਹੁਣ ਠੀਕ ਹੈ।
ਹਫਤਾ ਹੋ ਗਿਆ ਸਾਰਿਆਂ ਨੇ ਪਾਪਾ ਜੀ ਨੂੰ ਦੇਖਿਆ। ਬਈ ਸਾਡੇ ਪਾਪਾ ਜੀ ਹਸਪੀਟਲ 'ਚ ਸੀਗੇ ਐਡਮਿਟ। ਰਹਿਣ ਦੋ, ਰਹਿਣ ਦੋ, ਮੈਂ ਕਰ ਦੂੰਗੀ, ਧੋਣਾ ਆ ਤਾਂ। ਉਹ ਪਾਪਾ ਜੀ ਸਵੇਰੀ ਧੋ ਦੇਣਾ, ਟੂਟੀ ਭੱਜ ਗਈ ਤੀ। ਆ ਤਾਂ ਹਮੇਂ ਫੋਨ ਲੈ ਲੈ, ਟੂਟੀ ਭੱਜ ਗਈ। ਤੁਸੀਂ ਨਾ ਕਰੋ, ਬਹਿ ਜਾਓ ਆਰਾਮ ਤੇ, ਹਮੇਂ ਆਪੇ ਕਰ ਲੂੰਗੇ।
ਮਸਾਂ ਮਸਾਂ ਤਾਂ ਤੁਹਾਨੂੰ ਠੀਕ ਕਰਾਵਾਂ ਏ।
ਤੇਰੇ ਕਰਕੇ ਤੇਰੇ ਪਾਣੀ ਖਰਾਬ ਹੋ ਗਿਆ ਖੇਤਾਂ ਦਾ।
ਹੈਂ?
ਖੇਤਾਂ ਦਾ ਪਾਣੀ ਖਰਾਬ ਹੋ ਗਿਆ ਤੇਰੇ ਕਰਕੇ।
ਤੁਸੀਂ ਬਿਮਾਰ ਹੋ ਜਾਣਾ ਏ ਫਿਰ, ਲਾਲੀ ਕੱਲਾ ਹੈਰਾਨ ਹੋਈ ਰਿਹਾ ਹੈ। ਹੋਰ ਲਾਣਾ ਕਿ ਬਸ? ਉਹ ਹਰੇ ਕਰਕੇ ਪਾ ਦੋ। ਮੈਂ ਇਹ ਕਰੋ, ਉਧਰ ਕਰੋ ਨਾ, ਮੈਂ ਇਸ ਨੂੰ ਬੰਨ੍ਹ ਨਹੀਂ, ਇਹਨੂੰ ਤਾਂ ਉਧਰ ਘੇਰ ਦੋ, ਮੈਂ ਇਸ ਨੂੰ ਬੰਨ੍ਹ ਦੂੰ।
ਦੂੰ। ਕਰੋ ਉਸ ਨੂੰ ਤਾਂ
ਹੈ ਕਿ ਲਿਆਵਾਂ ਫਿਰ? ਆ ਪਾਈ ਜਾਊਂਗੀ ਫਿਰ।
ਕਰ
ਲਿਆ। ਉਹ ਤਾਂ ਮੈਂ ਉੱਥੇ ਕੋਲਾ ਪਿਆ ਹੋਣਾ, ਲੈ ਚੱਕ ਕੇ ਪੂਰੀ ਵਿੱਚ।
ਕੋਲਾ ਨਹੀਂ ਮਿਲਿਆ, ਮੈਂ ਤਾਂ 2 ਕਿਲੋ ਲੱਭ ਰਿਹਾ।
ਕੋਲਾ ਫਿਰ ਤੁਸੀਂ ਉਹ ਰੱਖਿਆ ਵਾ ਕਿਧਰੇ? ਉਧਰ ਦੇਖੀ, ਉਹਦੇ ਉੱਪਰ ਕੋਲਾ ਹੋਣਾ, ਉਹ ਮੇਜ਼ ਕੇ ਉੱਪਰ।
ਮੇਜ਼ ਪਾ ਹੈ ਨਹੀਂ, ਦੇਖੀ ਹੈ ਮੇਜ਼ ਪਾ।
ਚੱਕ ਲਈ ਅੱਗੇ। ਆਪਾਂ ਹੀ ਆਵੇਂ ਦੇ ਦੋ ਜਣੇ, ਰੋਟੀ ਅੰਦਰ ਕੋਈ ਆਇਆ ਨਹੀਂ। ਅੱਗੇ ਤਾਂ ਪਾਪਾ ਜੀ ਨੂੰ ਕਹਿ ਦਿੰਦੇ ਸੀ ਵੀ ਹਾਂ, ਪਾਪਾ ਜੀ ਨੂੰ
ਥਾਲੀ ਲਿਆਓ ਦੋ ਮਿੰਟ ਜੀ।
ਲੈ ਮੈਂ ਦਵਾਂ ਥਾਲੀ। ਇਹ ਕੋਲਾ ਮੈਨੂੰ ਲੱਗਾ ਮੈਂ ਦੇਖਿਆ ਕਿਧਰੇ ਪਿਆ, ਪਰ ਮੈਨੂੰ ਯਾਦ ਨਹੀਂ ਆ ਰਿਹਾ। ਉਹਦੇ ਮਾ ਲੋ ਜੀ, ਸਰਦਾਰ ਜੀ ਨੇ ਰਲਾ ਦੇਣਾ ਹੁਣ ਮੱਝਾਂ ਨੂੰ ਦਾਣਾ। ਆਪਾਂ ਮੱਝ ਖੋਲ ਲੈਣੀ। ਥਾਲੀ ਕੀ ਲੋੜ ਹੈਗੀ?
ਬਸ। ਦਾਣਾ ਨਹੀਂ ਪਾਈ ਕਰਦੇ।
ਨਹੀਂ, ਰਲਾਉਂਗੇ ਪਾਪਾ ਜੀ।
ਇਹ ਤਾਂ ਉਹ ਹੈ, ਧਾਰ ਕੱਢਣੀ ਹੈ।
ਲਿਆਵਾਂ ਖੋਲ ਕੇ ਮੈਂ ਇਸ ਕੋ ਹੋਰ ਕੁਛ ਪਾਉਣਾ? ਲੋ ਥਾਲੀ।
ਬਸ ਲੋੜ ਨਹੀਂ, ਸਰ ਗਿਆ।
ਸਰ ਗਿਆ।
ਤੂੰ ਪਾ ਦੇ।
ਪਾ ਦੋ ਫਿਰ, ਸੋਹਣਾ ਪਾ ਦੋ।
ਲੈਣੀ ਇੱਕ ਦਾਲ ਹੋਰ ਦਾਣਾ ਵੀ ਲੈਣ ਜਾਣਾ।
ਉਹ ਤੂੰ ਹੁਣ ਖੱਡਾਂ ਦੇ ਵਿੱਚ ਹੱਥ ਕਿਉਂ ਪਾ ਰਿਹਾ ਏ? ਕਸੁਸਰੇ ਵਾਂ। ਹਾਏ ਹਾਏ, ਮੂੰਹ ਲੁਕੋ ਲਿਆ ਹੁਣ। ਪਰ ਜੋ ਵੀ ਅੱਜ ਮੇਰੇ ਪੁੱਤ ਨੇ ਮੇਰੇ ਨਾਲ ਕੰਮ ਕਰਾਇਆ ਬਾਈ।
ਪਾਪੇ। ਦਾਣਾ ਤਾਂ ਕੁਛ ਨਹੀਂ ਪਿਆ ਉਸਨੇ, ਦਾਣਾ ਤਾਂ ਮੋਟਾ ਹੈ।
ਮੋਟਾ ਪਤਾ ਕਿਆ?
ਹਾਂ।
ਤੂੰ ਉਹ ਪਰ ਵਿੱਚੇ ਕਬਾੜ ਪਤਾ ਨਖਾਰ ਨਹੀਂ ਕੀਤੀ।
ਚਲ।
ਟਾਈਮ ਨਹੀਂ ਹੈਗਾ ਭੈਣ, ਜਦੇ ਨਹੀਂ ਅੱਜ। ਜੀਰੀ ਮੈਂ ਕਬਾੜ ਬਹੁਤ, ਪਰ ਠੀਕ ਹੈ ਮੋਟਾ।
ਉਹ ਬਾਤ ਹੈ।
ਬਸ ਹੁਣ ਪਿਹਾ ਦੇਂਗੇ ਫੇਰ।
ਤੂੰ ਆਪਣਾ
ਐਂ ਕਰੋ ਸੰਨੀ, ਜਿਹੜਾ 2 ਕਿਲੋ ਦੁੱਧ ਡੈਰੀ ਨੂੰ ਪਾਵਾ। ਮੈਂ ਰੱਖੀ ਵੀ ਤਾਂ ਫਾਇਦਾ।
ਉਹ ਪਰਾਂ ਨੂੰ ਹੋ ਜਾ। ਚਲ। ਲੈ, ਪਾਥੀ ਵੱਢ ਲਈ।